ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ। ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬਿਰਾਜਮਾਨ ਹੋ ਕੇ ਸੰਗਤਾਂ ਦੇ ਤਾਈਂ ਨਿਹਾਲ ਕਰ ਰਹੇ ਹਨ। ਪਰਮ ਪਵਿੱਤਰ ਉਪਦੇਸ਼ ਦੇ ਕੇ ਕੱਲ ਪਿੱਛੇ ਦਸ ਸ਼ਬਦ ਆਸਾ ਰਾਗ ਚ ਉਚਾਰਨ ਕੀਤੇ ਹੈ। ਹੁਣ ਗਿਆਰ੍ਹਵਾਂ ਸ਼ਬਦ ਗੁਰੂ ਸਾਹਿਬ ਜੀ ਪੰਜਾਂ ਪੰਜਾਂ ਪੌੜੀਆਂ ਵਾਲਾ ਉਚਾਰਨ ਕਰਦੇ ਹਨ। ਜਗਤ ਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਜੇ ਕੋਈ ਸਦਾ ਸੁੱਖ ਚਾਹੁਣਾ ਚਾਹੇ ਕਿ ਮੈਨੂੰ ਕਦੇ ਵੀ ਦੁੱਖ ਨਾ ਹੋਵੇ, ਤਾਂ ਸਤਿਗੁਰੂ ਸਾਹਿਬ ਜੀ ਆਪਾਂ ਨੂੰ ਜਾਂਚ ਦੱਸਦੇ ਹਨ ਕਿਰਪਾ ਕਰਕੇ।
ਸ਼ਬਦ ਮਰੈ ਤਿਸ ਸਦਾ ਆਨੰਦ।
ਜੋ ਭਾਈ ਗੁਰਾਂ ਦੇ ਸ਼ਬਦ ਕਰਕੇ ਆਪਣੇ ਭੈੜੇ ਸੁਭਾਵਾਂ ਵੱਲੋਂ ਮਰ ਜਾਂਦਾ ਹੈ, ਦੁਬਿਧਾ ਵੱਲੋਂ ਮਰ ਜਾਂਦਾ ਹੈ, ਆਸਾ ਤ੍ਰਿਸ਼ਨਾ ਮਨਸਾ ਵਾਸ਼ਨਾ ਵੱਲੋਂ ਮਰ ਜਾਂਦਾ ਹੈ, ਸੰਸਾਰ ਵੱਲੋਂ ਜੀਵਤ ਭਾਵ ਤੋਂ ਮਰ ਜਾਂਦਾ ਹੈ, ਉਸ ਨੂੰ ਸਦਾ ਰਹਿਣ ਵਾਲਾ ਆਨੰਦ ਸੁਖ ਪ੍ਰਾਪਤ ਹੁੰਦਾ ਹੈ।
ਸਤਿਗੁਰ ਭੇਟੇ ਗੁਰ ਗੋਬਿੰਦ,
ਇਹ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਅਕਾਲ ਪੁਰਖ ਦਾ ਰੂਪ ਜਿਨ੍ਹਾਂ ਨੂੰ ਮਿਲੇ ਹੈ, ਉਹਨਾਂ ਨੂੰ ਸ਼ਬਦ ਦੀ ਪ੍ਰਾਪਤੀ ਹੁੰਦੀ ਹੈ।
ਨਾ ਫਿਰ ਮਰੈ ਨਾ ਆਵੈ ਜਾਏ।
ਸਤਿਗੁਰਾਂ ਦੁਆਰਾ ਗੁਰੂ ਅਕਾਲ ਪੁਰਖ ਜੋ ਪਰਮੇਸ਼ਰ ਗੋਬਿੰਦ ਹੈ ਪ੍ਰਾਪਤ ਹੋਇਆ ਹੈ। ਸਤਿਗੁਰੂ ਚੇਤਨ ਸਰੂਪ ਜੋ ਹਨ, ਉਹਨਾਂ ਦੇ ਨਾਲ ਮਿਲਣੇ ਕਰਕੇ ਗੋਬਿੰਦ ਪਰਮੇਸ਼ਰ ਦੇ ਨਾਲ ਮਿਲੀਦਾ ਹੈ।
ਨਾ ਫਿਰ ਮਰੈ ਨਾ ਆਵੈ ਜਾਏ।
ਜੋ ਇਉਂ ਪਰਮੇਸ਼ਰ ਨਾਲ ਗੁਰਾਂ ਦੁਆਰਾ ਮਿਲ ਜਾਂਦਾ ਹੈ, ਫਿਰ ਉਹ ਚੁਰਾਸੀ ਦੇ ਫੇਰੇ 'ਚ ਵੀ ਨਹੀਂ ਫਿਰਦਾ, ਨਾ ਉਹਨੂੰ ਮੌਤ ਕਰਕੇ ਮਰਨਾ ਹੁੰਦਾ ਹੈ, ਨਾ ਉਹਨਾਂ ਦਾ ਵਾਸ਼ਨਾ ਕਰਕੇ ਆਉਣਾ ਜਾਣਾ ਹੁੰਦਾ ਸੰਸਾਰ ਵਿੱਚ।
ਪੂਰੇ ਗੁਰ ਤੇ ਸਾਚ ਸਮਾਏ।
ਇਉਂ ਪੂਰਿਆਂ ਗੁਰਾਂ ਦੁਆਰਾ ਸੱਚ ਸਰੂਪ ਵਿੱਚੋਂ ਸਮਾ ਜਾਂਦਾ ਹੈ ਪੁਰਖ।
ਜਿਨ ਕੋ ਨਾਮ ਲਿਖਿਆ ਧੁਰ ਲੇਖ,
ਜਿਨ੍ਹਾਂ ਦੇ ਧੁਰੋਂ ਪਰਮੇਸ਼ਰ ਨੇ ਪੂਰਬਲੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ ਲੇਖ ਲਿਖ ਦਿੱਤਾ ਹੈ, ਉਹਨਾਂ ਨੂੰ ਸਤਿਗੁਰਾਂ ਦੁਆਰਾ ਨਾਮ ਪ੍ਰਾਪਤ ਹੋਇਆ ਹੈ।
ਤੇ ਅਨਦਿਨ ਨਾਮ ਸਦਾ ਧਿਆਵ ਹੈ।
ਉਹ ਰਾਤ ਨੇ ਸਾਧ ਸੰਗਤ ਜੀ ਸਦਾ ਵਾਸਤੇ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹੈ। ਅਵਿਦਿਆ ਰੂਪੀ ਰਾਤ ਤੋਂ ਉਹਨਾਂ ਨੂੰ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ।
ਗੁਰ ਪੂਰੇ ਤੇ ਭਗਤ ਵਸੇਖ।
ਪੂਰਿਆਂ ਗੁਰਾਂ ਦੁਆਰਾ ਵਿਸ਼ੇਸ਼ ਭਗਤੀ ਪ੍ਰਾਪਤ ਹੁੰਦੀ ਹੈ। ਇਸ ਤਰ੍ਹਾਂ ਵਾਹਿਗੁਰੂ ਚ ਹਰ ਵਕਤ ਲਿਵ ਲਾ ਕੇ ਜੁੜੇ ਹੀ ਰਹਿੰਦੇ ਹਨ।
ਰਹਾਉ। ਤਿਨ ਕਉ ਹਰ ਪ੍ਰਭ ਲਏ ਮਿਲਾਏ।
ਜਿਨ੍ਹਾਂ ਨੂੰ ਅਕਾਲ ਪੁਰਖ ਹਰੀ ਪ੍ਰਭੂ ਜੋ ਸਮਰੱਥ ਹੈ ਕਿਰਪਾ ਕਰਕੇ ਮੇਲ ਲੈਂਦਾ ਹੈ।
ਤਿਨ ਕੀ ਗਹਿਣ ਗਤ ਕਹੀ ਨਾ ਜਾਏ।
ਉਹਨਾਂ ਦੀ ਗਹਿਣ ਜਿਹੜੀ ਗੁੱਝ ਗਤੀ ਹੈ, ਗੁਪਤ ਗਤੀ ਹੈ, ਗਹਿਣ ਕਠਨ ਹੈ ਉਹਨਾਂ ਦੀ ਗਤੀ ਜਾਣਨੀ, ਕਹੀ ਨਹੀਂ ਜਾ ਸਕਦੀ ਉਹਨਾਂ ਦੀ ਰੀਤੀ ਜਿਹੜੀ ਮਰਿਆਦਾ ਹੈ।
ਪੂਰੈ ਸਤਿਗੁਰ ਦਿੱਤੀ ਵਡਿਆਈ।
ਪੂਰਿਆਂ ਸਤਿਗੁਰਾਂ ਨੇ ਗੁਪਤ ਗਤੀ ਜਿਹੜੀ ਹੈ, ਅੰਦਰੋਂ ਵਾਹਿਗੁਰੂ ਦੀ ਜੋਤ ਵਿੱਚ ਇੱਕੋ ਹੀ ਰੂਪ ਹੋ ਜਾਣਾ, ਠਾਕੁਰ ਸੇਵਕ ਮਿਲ ਇੱਕ ਹੈ। ਇਹ ਗੁਪਤ ਗਤੀ ਉਹਨਾਂ ਦੀ ਕਹੀ ਨਹੀਂ ਜਾਂਦੀ ਕਿਸੇ ਦੇ ਪਾਸੋਂ।
ਪੂਰੈ ਸਤਿਗੁਰ ਦਿੱਤੀ ਵਡਿਆਈ।
ਸਤਿਗੁਰੂ ਪੂਰਿਆਂ ਨੂੰ ਅੰਮ੍ਰਿਤ ਨਾਮ ਦੀ ਵਡਿਆਈ ਦੇਣਾ ਕੀਤੀ ਹੈ।
ਊਤਮ ਪਦਵੀ ਹਰ ਨਾਮ ਸਮਾਈ।
ਜਿਨ੍ਹਾਂ ਦੇ ਮਨ ਦੀ ਬਿਰਤੀ ਹਰੀ ਦੇ ਨਾਮ ਵਿੱਚ ਸਮਾ ਗਈ ਹੈ, ਉਹਨਾਂ ਨੂੰ ਉੱਤਮ ਪਦਵੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ।
ਜੋ ਕਿਛ ਕਰੇ ਸੋ ਆਪੇ ਆਪ।
ਉੱਥੇ ਹੰਕਾਰ ਨਹੀਂ ਰਹਿੰਦਾ ਕਿ ਮੈਂ ਐਂ ਕਰਦੇ ਹਾਂ, ਰਿੱਧੀ ਸਿੱਧੀ ਬਲ ਨਾਲ ਲੋਕਾਂ ਨੂੰ ਭਰਮਾ ਦਿਆਂ। ਉਹ ਜਾਣਦੇ ਕਿ ਜੋ ਕੁਝ ਕਰਦਾ ਪਰਮੇਸ਼ਰ ਆਪਣਾ ਆਪ ਰੂਪ ਹੀ ਕਰ ਰਿਹਾ ਹੈ।
ਏਕ ਘੜੀ ਮਹਿ ਥਾਪ ਉਥਾਪ।
ਉਹ ਐਡਾ ਵੱਡਾ ਸਮਰੱਥ ਹੈ, ਘੜੀ ਦੇ ਵਿੱਚ ਜਗਤ ਨੂੰ ਸਥਾਪਨ ਕਰ ਦਿੰਦਾ ਹੈ, ਪੈਦਾ ਕਰਕੇ ਸਥਿਤ ਕਰ ਦਿੰਦਾ ਹੈ ਤੇ ਸਥਿਤ ਹੋਏ ਨੂੰ ਸਾਫ ਪੜਲੋਂ ਕਰ ਦਿੰਦਾ ਹੈ। ਉਹ ਇਸ ਪ੍ਰਕਾਰ ਰੀਤੇ ਭਰੇ ਭਰੇ ਸੁਖਨਾਵੈ ਜੈ ਤਾਂ ਕੋ ਵਿਵਹਾਰੇ, ਐਸਾ ਉਹ ਸਮਰੱਥ ਹੈ। ਇਹ ਘੜੀ ਵੀ ਜਿਹੜੇ ਥਾਪੇ ਹੋਏ ਹੈ ਆਸਰੀ ਸੰਪਦਾ ਵਾਲੇ ਸੁਭਾਅ, ਉਹਨਾਂ ਨੂੰ ਥਾਪ ਪੱਟ ਦਿੰਦਾ ਹੈ ਤੇ ਘੜੀ 'ਚ ਜਿਹੜੇ ਥਾਪੇ ਹੋਏ ਸੁਭ ਗੁਣ ਹੈ ਉਹਨਾਂ ਨੂੰ ਸਥਾਪਨ ਕਰ ਦਿੰਦਾ, ਗਿਆਨ ਆਦਿਕਾਂ ਨੂੰ ਅਗਿਆਨ ਆਦਿਕਾਂ ਨੂੰ ਪੱਟ ਕੇ।
ਕਹਿ ਕਹਿ ਕਹਿਣਾ ਆਖ ਸੁਣਾਏ।
ਜਿਹੜੇ ਲੋਕ ਕਈਆਂ ਹੋਈਆਂ ਪਿਛਲੀਆਂ ਰਿਸ਼ੀਆਂ ਮੁਨੀਆਂ ਦੀਆਂ ਕਥਨੀਆਂ ਹਨ, ਉਹਨਾਂ ਨੂੰ ਕਹਿਣ ਵਾਲੇ ਹੋ ਕੇ ਲੋਕਾਂ ਨੂੰ ਆਖ ਕੇ ਮੁਖ ਦੁਆਰਾ ਅਖਿਆਣਾ ਦੁਆਰਾ ਸੁਣਾਉਂਦੇ ਹੈ।
ਜੇ ਸੋ ਘਾਲੇ ਥਾਏ ਨਾ ਪਾਏ।
ਪਰ ਭਾਈ ਇਸ ਪ੍ਰਕਾਰ ਜੇ ਸੈਂਕੜੇ ਤਪ ਆਦਿਕਾਂ ਦੀਆਂ ਘਾਲਣਾ ਕਰ ਲਵੇ, ਤੀਰਥ ਯਾਤਰਾ ਆਦਿਕਾਂ ਦੀਆਂ ਘਾਲਣਾ ਕਰ ਲਵੇ ਅਤੇ ਬਾਣ ਪ੍ਰਸਤੀ ਬਣ ਕਰਕੇ ਬਣ ਵਿੱਚ ਤਪ ਕਰਦਾ ਰਹੇ, ਸੈਂਕੜੇ ਘਾਲਣਾ ਕਮਾਈਆਂ ਕਰਨੇ ਕਰਕੇ ਸਰੂਪ ਰੂਪੀ ਥਾਂ ਨਹੀਂ ਕੋਈ ਉਹ ਪਾ ਸਕਦਾ।
ਜਿਨ ਕੈ ਪੋਤੈ ਪੁੰਨ,
ਇਹ ਤਾਂ ਭਾਈ ਜਿਨ੍ਹਾਂ ਦੇ ਪੋਤੇ ਖਜ਼ਾਨੇ ਵਿੱਚ ਪੂਰਬਲੇ ਨਿਸ਼ਕਾਮ ਕਰਮਾਂ ਦੇ ਪੁੰਨ ਹਨ, ਉਹਨਾਂ ਨੂੰ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਸਤਿਗੁਰਾਂ ਦੇ ਨਾਲ ਮੇਲ ਦਿੰਦਾ ਹੈ।
ਤਿੰਨਾ ਗੁਰੂ ਮਿਲਾਏ। ਸੱਚ ਬਾਣੀ ਗੁਰ ਸ਼ਬਦ ਸੁਣਾਏ।
ਸਤਿਗੁਰੂ ਸਾਹਿਬ ਜੀ ਇਹ ਸੱਚੀ ਬਾਣੀ ਹੈ ਜਿਹੜੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਸੱਚੀ ਬਾਣੀ ਦੁਆਰਾ ਗੁਰੂ ਸਾਹਿਬ ਸ਼ਬਦ ਉਪਦੇਸ਼ ਸੁਣਾਉਂਦੇ ਹਨ।
ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ।
ਹਜ਼ੂਰ ਕਹਿ ਦਿੰਦੇ ਨੇ ਕਿ ਜਿਸ ਹਿਰਦੇ 'ਚ ਭਾਈ ਸ਼ਬਦ ਮਹਾਰਾਜ ਦਾ ਨਾਮ ਵਸ ਜਾਏਗਾ, ਉਹਨਾਂ ਜੰਮਣ ਮਰਨ ਦਾ ਦੁੱਖ, ਅਗਿਆਨ ਦਾ ਦੁੱਖ ਸਭ ਚਲਿਆ ਜਾਏਗਾ।
ਗਿਆਨ ਰਤਨ ਸਾਚੈ ਸਹਿਜ ਸਮਾਏ।
ਉਹਨਾਂ ਦੇ ਅੰਦਰ ਗਿਆਨ ਤੇ ਰਤਨ ਵਿਰਾਗ ਪ੍ਰਾਪਤ ਹੋਵੇਗਾ। ਗਿਆਨ ਰੂਪੀ ਰਤਨ ਕਰਕੇ ਸੱਚੇ ਵਿੱਚ ਸੁਤੇ ਹੀ ਸਮਾ ਜਾਣਗੇ, ਭੇਦ ਹੋ ਜਾਣਗੇ ਉਹ।
ਨਾਵੈ ਜੇਵਡ ਹੋਰ ਧਨ ਨਾਹੀ ਕੋਇ,
ਸੱਚੇ ਪਾਤਸ਼ਾਹ ਦੇ ਨਾਮ ਜਿੱਡਾ ਵੱਡਾ ਹੋਰ ਧਨ ਸੰਸਾਰ 'ਚ ਕੋਈ ਨਹੀਂ ਹੈ।
ਜਿਸਨੂੰ ਬਖਸ਼ੇ ਸਾਚਾ ਸੋਇ।
ਜਿਸ ਨੂੰ ਗੁਰੂ ਸਾਹਿਬ ਸੱਚੇ ਬਖਸ਼ਦੇ ਹੈ, ਸੋ ਪੁਰਖ ਸੱਚੇ ਨਾਮ ਨੂੰ ਪ੍ਰਾਪਤ ਕਰਦਾ ਹੈ।
ਪੂਰੈ ਸ਼ਬਦ ਮਨ ਵਸਾਏ,
ਪੂਰੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਨਾਮ ਨੂੰ ਮਨ 'ਚ ਵਸਾਉਣਾ ਕਰੇ।
ਨਾਨਕ ਨਾਮ ਰਤੇ ਸੁਖ ਪਾਏ।
ਸਤਿਗੁਰੂ ਜੀ ਕਹਿੰਦੇ ਇਸ ਪ੍ਰਕਾਰ ਜਿਹੜੇ ਨਾਮ 'ਚ ਰੰਗੇ ਹੋਏ ਹੈ, ਉਹ ਸੁਖ ਸਰੂਪ ਨੂੰ ਪਾ ਲੈਂਦੇ ਹਨ।
ਆਸਾ ਮਹੱਲਾ ਤੀਜਾ। ਨਿਰਤ ਕਰੇ ਬਹੁ ਵਾਜੇ ਵਜਾਏ।
ਨਿਰਤਕਾਰੀ ਕਰਨ ਵਾਲੇ ਮਹਾਰਾਜ ਦੇ ਪਾਸ ਆ ਗਏ, ਕਹਿਣ ਲੱਗੇ ਮਹਾਰਾਜ ਰਾਸ ਪਾਉਣੇ ਕਰਕੇ ਵੀ ਪਰਮੇਸ਼ਰ ਦੇ ਜਸ ਹੁੰਦਾ ਹੈ, ਪਰਮੇਸ਼ਰ ਪ੍ਰਾਪਤ ਹੋ ਜਾਂਦਾ ਹੈ। ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਇਹ ਭਗਤੀ ਨਹੀਂ ਹੈ।
ਨਿਰਤ ਕਰੇ ਬਹੁ ਵਾਜੇ ਵਜਾਏ,
ਜਿਹੜੇ ਨੱਚਦੇ ਐ ਪਰੇ ਬੰਨ ਬੰਨ ਕੇ ਮੋਰ ਵਾਂਗੂ ਪੈਲਾਂ ਪਾਉਂਦੇ ਐ, ਨਿਰਤਕਾਰੀਆਂ ਕਰਦੇ ਐ, ਬਹੁਤ ਸਾਰਿਆਂ ਬਾਜਿਆਂ ਨੂੰ ਵਜਾ ਕੇ ਤਾਲ ਪੂਰਦੇ ਹਨ।
ਇਹੋ ਮਨ ਅੰਧਾ ਬੋਲਾ ਹੈ ਕਿਸ ਆਖ ਸੁਣਾਏ।
ਉਹਨਾਂ ਦਾ ਮਨ ਭਾਈ ਅਗਿਆਨ ਕਰਕੇ ਅੰਧਾ ਹੈ, ਸਰਧਾ ਤੇ ਭਰੋਸੇ ਰੂਪ ਕੰਨਾਂ ਤੋਂ ਬਗੈਰ ਬੋਲਾ ਹੈ, ਵਿਰਾਗ ਵੇਗ ਰੂਪੀ ਨੇਤਰਾਂ ਤੋਂ ਬਗੈਰ ਅੰਨਾ ਹੈ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਤੋਂ ਬਗੈਰ ਬੋਲਾ ਹੈ। ਉਹ ਕਿਹਨੂੰ ਆਖ ਕੇ ਸੁਣਾਉਂਦੇ ਐ? ਮਨ ਤਾਂ ਸੁਣਦਾ ਹੀ ਨਹੀਂ ਉਹਨਾਂ ਦਾ।
ਅੰਤਰ ਲੋਭ ਭਰਮ ਅਨਲ ਵਾਉ,
ਅੰਦਰ ਭਾਈ ਉਹਨਾਂ ਦੇ ਲੋਭ ਹੈ ਅਤੇ ਭਰਮ ਹੈ। ਇਹ ਅਨਲ ਵਾਹ ਭੜਕੀ ਹੋਈ ਹਵਾ ਜਿਵੇਂ ਹੁੰਦੀ, ਅਨਲ ਨਾ ਅਗਨੀ, ਅਗਨੀ ਵਾਲੀ ਵਾਹ ਭੜਕੀ ਹੋਈ ਹਵਾ ਜਿਵੇਂ ਕਿਸੇ ਨੂੰ ਹੋਵੇ, ਸਦਾ ਹੋਵੇ ਹੋਇਆ ਆ। ਇਸ ਪ੍ਰਕਾਰ ਉਹ ਤਾਂ ਕਮਲੇ ਹੋਏ ਹਨ ਭਾਈ, ਜਿਨ੍ਹਾਂ ਦੇ ਅੰਦਰ ਲੋਭ ਹੈ ਤੇ ਭਰਮ ਹੈ, ਅਨਲ ਤ੍ਰਿਸ਼ਨਾ ਦੀ ਅੱਗ ਹੈ ਤੇ ਵਾਹ ਵਾਸ਼ਨਾ ਹੈ, ਉਹ ਭੜਕੀ ਹਵਾ ਦੀ ਨਿਆਈ ਪੁਰਖ ਹਨਗੇ।
ਦੀਵਾ ਬਲੈ
ਉਹਨਾਂ ਨੂੰ ਕਾਲ ਰੂਪੀ ਅਗਨੀ ਸਾੜਦੀ ਰਹਿੰਦੀ ਹੈ, ਵਾਸ਼ਨਾ ਰੂਪੀ ਹਵਾ ਉਹਨਾਂ ਨੂੰ ਭੜਕੀ ਰਹਿੰਦੀ ਹੈ।
ਦੀਵਾ ਬਲੈ ਨਾ ਸੋਝੀ ਪਾਏ।
ਜਿੱਥੇ ਹਵਾ ਵਗਦੀ ਹੋਵੇ ਉੱਥੇ ਦੀਵਾ ਨਹੀਂ ਬਲਦਾ ਤੇ ਨਾ ਸਮਝ ਪੈਂਦੀ ਹੈ। ਜਿਸ ਹਿਰਦੇ 'ਚ ਵਾਸ਼ਨਾ ਦੀ ਭੜਕੀ ਹੋਈ ਹਵਾ ਹੈ ਉੱਥੇ ਗਿਆਨ ਰੂਪੀ ਦੀਵਾ ਨਹੀਂ ਬਲਦਾ। ਗਿਆਨ ਰੂਪੀ ਦੀਵਾ ਬਲੇ ਤੋਂ ਬਗੈਰ ਵਾਹਿਗੁਰੂ ਦੇ ਸਰੂਪ ਦੀ ਸੋਝੀ ਨਹੀਂ ਪਾਈ ਜਾਂਦੀ।
ਗੁਰਮੁਖ ਭਗਤ ਘਟ ਚਾਨਣ ਹੋਏ।
ਗੁਰਮੁਖਾਂ ਦੀ ਭਗਤੀ ਤਾਂ ਇਹ ਹੈ, ਹਿਰਦੇ 'ਚ ਪਰਮੇਸ਼ਰ ਦੇ ਗਿਆਨ ਦਾ ਜਿਹੜਾ ਚਾਨਣ ਹੋਣਾ, ਇਹ ਹੈ ਗੁਰਮੁਖਾਂ ਦੀ ਭਗਤੀ। ਭਗਤੀ ਕਰਦਾ ਰਿਹਾ ਤਾਂ ਹਿਰਦੇ 'ਚ ਪ੍ਰਕਾਸ਼ ਨਾ ਹੋਇਆ ਤਾਂ ਉਹਦੀ ਭਗਤੀ ਨਹੀਂ ਹੈ ਕੋਈ। ਇਹ ਗੁਰਾਂ ਦੁਆਰਾ ਭਗਤੀ ਹੈ। ਹਿਰਦੇ 'ਚ ਸਾਰੇ ਖੰਡਾਂ ਬ੍ਰਹਮੰਡਾਂ ਦਾ ਚਾਨਣ ਹੋ ਜਾਣਾ, ਜੋ ਕੁਛ ਵਰਤ ਰਿਹਾ ਸਭ ਜਾਣ ਲੈਣਾ।
ਆਪ ਪਛਾਣ ਮਿਲੈ ਪ੍ਰਭ ਸੋਏ।
ਜਿਹੜਾ ਆਪਣੇ ਆਤਮਾ ਦੀ ਪਛਾਣ ਕਰਦਾ ਹੈ, ਆਪਣੇ ਮਹਾਵਾਕ ਦੁਆਰਾ ਤਤਪਦ ਦਾ ਲੱਖ ਅਰਥ, ਤੁੰਗ ਪਦ ਦਾ ਲੱਖ ਅਰਥ ਰੂਪ, ਉਹ ਪਰਮੇਸ਼ਰ ਦੇ ਨਾਲ ਪੁਰਖ ਮਿਲ ਜਾਂਦਾ ਹੈ।
ਰਹਾਉ। ਗੁਰਮੁਖ ਨਿਰਤ ਹਰ ਲਾਗੈ ਭਾਉ।
ਗੁਰਮੁਖਾਂ ਦੀ ਨਿਰਤਕਾਰਿਤਾ ਜਿਹੜਾ ਨਿਰਣਾ ਕਰਨਾ ਹੈ ਨਾ ਪਰਮੇਸ਼ਰ ਦਾ ਤੇ ਹਰੀ ਦਾ ਪ੍ਰੇਮ ਲੱਗਣਾ, ਇਹੋ ਹੀ ਹੈ।
ਪੂਰੇ ਤਾਲ ਵਿੱਚੋਂ ਆਪ ਗਵਾਏ।
ਇਹੋ ਹੀ ਤਾਲਾਂ ਦਾ ਪੂਰਨ ਹੈ ਭਾਈ, ਇਕੱਠੇ ਸਾਜ਼ ਰਲਾ ਕੇ ਤੋੜਾ ਝਾੜਨਾ ਜਿਹੜਾ ਹੈ, ਤੂੰ ਪੂਰੇ ਤਾਲ
ਵਿੱਚੋਂ ਆਪ ਗਵਾਏ।
ਜਿਹੜਾ ਆਪਾ ਭਾਵ ਵਿੱਚੋਂ ਗਾਉਣਾ, ਇਹੋ ਹੀ ਤਾਲਾਂ ਦਾ ਪੂਰਨਾ ਕਰੇ, ਬਤਾਲਾ ਨਾ ਹੋਵੇ।
ਮੇਰਾ ਪ੍ਰਭ ਸਾਚਾ ਆਪੇ ਜਾਣ।
ਮੇਰਾ ਪ੍ਰਭੂ ਸੱਚਾ ਅੰਤਰਜਾਮੀ ਹੈ, ਆਪੇ ਹੀ ਜਾਣੀ ਜਾਣ ਹੈ, ਜਾਣਦਾ ਤੇਰੀ ਹਾਲਤ ਨੂੰ।
ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਣ।
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਅੰਦਰ ਵਾਹਿਗੁਰੂ ਨੂੰ ਸਰੂਪ ਨੂੰ ਪਛਾਣਨਾ ਕਰ।
ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ।
ਗੁਰਮੁਖਾਂ ਦੀ ਤਾਂ ਭਗਤੀ ਇਹ ਹੋਏ ਭਈ ਅੰਦਰ ਵਾਹਿਗੁਰੂ ਦੀ ਪ੍ਰੀਤ ਵਿੱਚ ਪਿਆਰ ਹੋਣਾ, ਅੰਦਰੋਂ ਵੀ ਪ੍ਰੀਤੀ ਹੋਣੀ, ਬਾਣੀ ਕਰਕੇ ਵੀ ਮਹਾਰਾਜ ਦਾ ਪਿਆਰ ਹੋਣਾ, ਸਰੀਰ ਕਰਕੇ ਵੀ ਪਿਆਰ ਹੋਣਾ, ਮਨ ਦੇ ਅੰਦਰ ਵੀ ਪ੍ਰੀਤੀ ਹੋਣੀ।
ਗੁਰ ਕਾ ਸ਼ਬਦ ਸਹਿਜ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦਾ ਸੁਤੇ ਗੁਰਮੁਖ ਵਿਚਾਰ ਕਰਦੇ ਰਹਿੰਦੇ ਹਰ ਵਕਤ।
ਗੁਰਮੁਖ ਭਗਤ ਜੁਗਤ ਸੱਚ ਸੋਏ।
ਗੁਰਮੁਖਾਂ ਦੀ ਭਗਤੀ ਇਹੋ ਜਿਹੜਾ ਜੁੜੇ ਰਹਿਣਾ ਸੱਚੇ ਦੀ ਸੋਭਾ ਵਿੱਚ, ਸੋ ਸੱਚੇ ਦੀ ਸੋਭਾ ਵਿੱਚ ਜੁੜੇ ਰਹਿੰਦੇ ਗੁਰਮੁਖਾਂ ਦੀ ਇਹ ਭਗਤੀ ਹੈ। ਭਗਤੀ ਦੀ ਜੁਗਤੀ ਗੁਰਮੁਖਾਂ ਦੇ ਕੋਲੇ ਹੈ, ਸੱਚੇ ਦੀ ਸੋਭਾ ਕਰਨੀ ਹਰ ਵਕਤ।
ਪਾਖੰਡ ਭਗਤ ਨਿਰਤ ਦੁਖ ਹੋਏ।
ਜਿਹੜੇ ਪਖੰਡ ਕਰਕੇ ਨੱਚਣ ਦੀ ਭਗਤੀ ਕਰਦੇ ਐ, ਉਹਨਾਂ ਦੇ ਤਾਂ ਨੱਚ ਨਾ ਹੱਸੇ ਚੱਲੇ ਸੇ ਰੋਏ, ਉੱਡਣ ਜਾਹੀ ਸਿੱਧ ਨਾ ਹੋਏ। ਨਿਰਤਕਾਰੀ ਕਰਨੇ ਕਰਕੇ ਦੁੱਖ ਹੀ ਹੁੰਦਾ ਹੈ। ਇਹ ਮਨਮੁਖਾਂ ਦੀ ਪਖੰਡੀਆਂ ਦੀ ਭਗਤੀ ਹੈ, ਨੱਚਣਾ ਜਿਹੜਾ ਹੈ ਇਹ ਕੋਈ ਭਗਤੀ ਨਹੀਂ। ਇਸ ਕਰਕੇ ਜੰਮਣ ਮਰਨ ਦਾ ਦੁੱਖ ਜਾਂ ਮੋਰ ਬਣ ਜਾਂਦੇ ਆ, ਨੱਚ ਵੀ ਫਿਰ ਤੋਂ ਮੋਰ। ਜਿਹੜੇ ਬਾਹਲੇ ਨੱਚਦੇ ਮੋਰ ਦੀ ਜੂਨ ਪੈ ਜਾਂਦੇ, ਨੱਚ ਵੀ ਫਿਰ ਮੋਰ। ਜਿਹੜੇ ਬਾਹਲੇ ਹੂੰ ਹੂੰ ਕਰਦੇ ਰਹਿੰਦੇ ਆ, ਮਹਾਰਾਜ ਕਹਿੰਦੇ ਬਾਦਲ ਕਰਤ ਘੋਰ, ਬੱਦਲ ਥੋੜੇ ਚਮਕਾਰੇ ਮਾਰਦੇ ਘੋਰ ਗਾਈਦੇ ਬੱਦਲ ਦੀ ਜੂਨ ਚ ਪੈ ਜਾਂਦੇ ਆ। ਅਤੇ ਇਸੇ ਪ੍ਰਕਾਰ ਹੈ ਜਿਹੜੇ ਚਮਕਾਰੇ ਮਾਰਦੇ ਆ ਤਰਾਟਕਾਂ ਦੇ, ਉਹ ਕਹਿੰਦੇ ਦਾਮਨੀ ਸਦੀਪ ਭਾਵ ਕਰ ਕਰਤਾ ਹੈ, ਬਿਜਲੀ ਥੋੜੀ ਚਮਕਦੀ ਫਿਰਦੀ ਬਿਜਲੀ ਦੀ ਜੂਨ ਨੂੰ ਪ੍ਰਾਪਤ ਹੋ ਜਾਂਦੇ ਹੈ। ਇਸ ਕਰਕੇ ਪਖੰਡ ਦੀ ਭਗਤੀ ਦੀ ਨਿਰਤੀ ਨਿਰਤਕਾਰੀ ਕਰਕੇ ਦੁੱਖ ਹੀ ਹੁੰਦਾ ਹੈ।
ਏਹਾ ਭਗਤ ਜਨ ਜੀਵਤ ਮਰੈ।
ਭਗਤੀ ਤਾਂ ਇਹੋ ਹੀ ਹੈ ਭਾਈ ਜਨਾਂ ਭਗਤਾਂ ਦੀ, ਜਿਹੜਾ ਜੀਵਤ ਭਾਵ ਤੋਂ ਮਰਨਾ ਹੈ, ਜੀਵ ਪੁਣੇ ਤੋਂ।
ਗੁਰ ਪ੍ਰਸਾਦੀ ਭਵ ਜਲ ਤਰੈ।
ਸਤਿਗੁਰਾਂ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤੋਂ ਪੁਰਖ ਤਰਦਾ ਹੈ।
ਗੁਰ ਕੈ ਬਚਨ ਭਗਤ ਥਾਇ ਪਾਏ।
ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਜਿਹੜਾ ਕਮਾਉਣਾ ਹੈ, ਇਹ ਉਸ ਪੁਰਖ ਦੀ ਭਗਤੀ ਥਾਂ ਲੇਖੇ ਪੈਂਦੀ, ਦਰਗਾਹ ਦੇ ਵਿੱਚ ਪ੍ਰਵਾਨ ਹੁੰਦੀ ਹੈ।
ਹਰ ਜੀਉ ਆਪ ਵਸੈ ਮਨ ਆਏ।
ਇਉਂ ਲੇਖੇ ਪੈਂਦੀ, ਹਰੀ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਉਹਨਾਂ ਦੇ ਮਨ ਚ ਆ ਕੇ ਵਸ ਜਾਂਦਾ, ਨਿਵਾਸ ਕਰਦਾ ਹੈ।
ਹਰ ਕਿਰਪਾ ਕਰੇ ਸਤਿਗੁਰੂ ਮਿਲਾਏ।
ਇਉਂ ਪਰਮੇਸ਼ਰ ਦੇ ਪੂਰਬਲੇ ਪੁੰਨਾਂ ਦਾ ਸਾਡਿਆਂ ਦਾ ਪ੍ਰੇਰਿਆ ਹੋਇਆ ਕਿਰਪਾ ਕਰੇ ਤੇ ਸਤਿਗੁਰਾਂ ਦੇ ਨਾਲ ਮੇਲ ਦੇਵੇ।
ਨਿਹਚਲ ਭਗਤ ਹਰ ਸਿਉ ਚਿਤ ਲਾਏ।
ਜਿਹੜਾ ਗੁਰਾਂ ਦੁਆਰਾ ਹਰੀ ਦੇ ਨਾਲ ਚਿੱਤ ਲਾਉਣਾ, ਇਹ ਅਚਲ ਭਗਤੀ ਹੈ, ਸਦਾ ਕਾਇਮ ਰਹਿਣ ਵਾਲੀ, ਸਥਿਤ ਰਹਿਣ ਵਾਲੀ।
ਭਗਤ ਰਤੇ ਤਿਨ ਸੱਚੀ ਸੋਇ।
ਜਿਹੜੇ ਮਹਾਰਾਜ ਦੀ ਪ੍ਰੇਮਾ ਭਗਤੀ 'ਚ ਰੰਗੇ ਹੋਏ ਹੈ, ਉਹਨਾਂ ਦੀ ਸੱਚੀ ਸੋਭਾ ਹੋ ਰਹੀ ਹੈ।
ਨਾਨਕ ਨਾਮ ਰਤੇ ਸੁਖ ਹੋਏ।
ਸਤਿਗੁਰੂ ਜੀ ਕਹਿੰਦੇ ਜੋ ਗੁਰਮੁਖ ਨਾਮ 'ਚ ਰੰਗੇ ਹੋਏ ਹੈ, ਉਹਨਾਂ ਨੂੰ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।